ਅੱਜ ਦੇ ਵਲੌਗ ਵਿੱਚ ਅਸੀਂ ਕਰਾਂਗੇ ਸਫਾਈ। ਵੈਸੇ ਤਾਂ ਰੋਜ਼ ਹੀ ਕਰਦੇ ਹਾਂ, ਪਰ ਕੱਲ੍ਹ ਮੈਂ ਠੀਕ ਨਹੀਂ ਸੀਗੀ, ਸੋ ਇੱਕ ਦਿਨ ਵਿੱਚ ਸਫਾਈ ਨਾ ਕਰੋ ਤਾਂ ਘਰ ਦਾ ਹਾਲ ਕੁਛ ਇੱਦਾਂ ਦਾ ਬਣ ਜਾਂਦਾ। ਇਹਨੂੰ ਦੇਖ ਦੇਖ ਕੇ ਮੇਰੇ ਮਨ ਨੂੰ ਤਾਂ ਬਹੁਤ ਜ਼ਿਆਦਾ ਕਾਹਲ ਜਿਹੀ ਪੈ ਰਹੀ ਸੀਗੀ, ਸੋ ਮੈਂ ਸੋਚਿਆ ਚਲੋ ਆਪਾਂ ਹੁਣ ਤਕੜੇ 'ਚ ਹੋ ਕੇ ਕਰਦੇ ਹਾਂ ਸਫਾਈ। ਇੱਧਰ ਕੱਪੜਿਆਂ ਨੇ ਸੋਫੇ ਨੂੰ ਤਾਂ ਇੱਦਾਂ ਜੱਫੀ ਪਾਈ ਹੋਈ ਹੈ ਜਿੱਦਾਂ ਕਿਤੇ ਪਤਾ ਨਹੀਂ ਇਹ ਕੀ ਹੁੰਦੇ ਆ, ਇਹਨਾਂ ਨੂੰ ਵੀ ਅਲਮਾਰੀ ਵਿੱਚ ਧੱਕਦੇ ਹਾਂ ਹੁਣ ਆਪਾਂ। ਅਤੇ ਇੱਧਰ ਕਮਰੇ ਦਾ ਹਾਲ ਤਾਂ ਕੁਛ ਇੱਦਾਂ ਹੋਇਆ ਪਿਆ ਜਿੱਦਾਂ ਕਿਤੇ ਇੱਥੇ ਪਤਾ ਨਹੀਂ ਕਿਹੜੀ ਜੰਗ ਲੱਗੀ ਹੁੰਦੀ ਆ। ਸੋ ਭਾਬੀ ਕਹਿੰਦੇ ਤੂੰ ਟੈਨਸ਼ਨ ਨਾ ਲੈ, ਅੱਜ ਮੈਂ ਵੀ ਇਹ ਜੰਗ ਜਿੱਤ ਕੇ ਹਟੂੰਗੀ। ਭਾਬੀ ਕਰਨ ਲੱਗ ਪਏ ਆ ਪੂਰੀ ਸਫਾਈ ਆਪਣੇ ਕਮਰੇ ਦੀ, ਬੈੱਡ ਦੀਆਂ ਚਾਦਰਾਂ ਚੁਦਰਾਂ ਵੀ ਚੱਕ ਕੇ ਲੱਗ ਪਏ ਆ ਵਿਛਾਉਣ। ਅਤੇ ਇੱਧਰ ਕਮਰੇ ਦੇ ਤਾਂ ਕੱਢ ਦਿੱਤੇ ਆ ਭਾਬੀ ਨੇ ਚੈਬ, ਦੇਖ ਸਕਦੇ ਆ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਕਮਰਾ। ਅਤੇ ਇੱਧਰ ਝਾੜੂ ਵੀ ਕਹਿ ਰਿਹਾ ਉਹ ਹੈਲੋ, ਇੱਧਰ ਮੈਨੂੰ ਵੀ ਦੇਖ ਦੁਖ ਲਿਆ ਕਰੋ। ਸੋ ਇੰਨੀ ਜ਼ਿਆਦਾ ਧੂੜ, ਓ ਮਾਈ ਗੋਡ। ਇੱਧਰ ਜਿੰਮੀ ਵੀ ਬਾਹਰ ਬੈਠੀ ਆ ਆਪਣੇ ਕਮਰੇ ਤੋਂ ਅੱਜ। ਸੋ ਇੱਧਰ ਸਾਰੀ ਸਫਾਈ ਹੋ ਚੁੱਕੀ ਆ, ਆਪਣੀ ਕਿਚਨ ਵੀ ਡਨ ਆ ਜੀ, ਅਤੇ ਆਪਣੇ ਸਾਰੇ ਘਰ ਦੀ ਸਾਫ਼ ਸਫਾਈ ਹੋ ਗਈ ਆ। ਸਫਾਈ ਦੇਖ ਕੇ ਤਾਂ ਮਨ ਇੰਨਾ ਜ਼ਿਆਦਾ ਖੁਸ਼ ਰਿਹਾ ਸੀ, ਕੋਈ ਕਹਿਣ ਦੀ ਗੱਲ ਨਹੀਂ। ਘਰ ਬਿਲਕੁਲ ਟਨਾ ਟਨ ਲੱਗ ਰਿਹਾ ਸੀਗਾ। ਸੋ ਮੈਨੂੰ ਤਾਂ ਸਫਾਈ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਪਸੰਦ ਆ। ਜਿਹਨੂੰ ਜਿਹਨੂੰ ਸਫਾਈ 'ਚ ਰਹਿਣਾ ਪਸੰਦ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਆਹ ਦੇਖ ਲਓ ਇੱਧਰ ਜਿੰਮੀ, ਇਹ ਨਹੀਂ ਆਪਣੇ ਅੰਦਰ ਘਰ ਦੇ ਅੰਦਰ ਜਾਂਦੀ ਹੈਗੀ, ਇਹਨੂੰ ਪਤਾ ਨਹੀਂ ਕੀ ਹੈ, ਇਹਨੇ ਇੱਥੇ ਹੀ ਬੈਠਣਾ ਹੁੰਦਾ। ਸੋ ਮੰਮੀ ਨੇ ਮੈਨੂੰ ਬਣਾ ਕੇ ਦਿੱਤੇ ਚੌਲ। Bye bye.